ਕਰੀਏ? ਹਾਂ।
ANB News ਵਿੱਚ ਤੁਹਾਡਾ ਸਵਾਗਤ ਹੈ। ਕਿਸਾਨ ਦਿੱਲੀ ਪਹੁੰਚੇ ਹੋਏ ਨੇ ਔਰ ਕਿਸਾਨਾਂ ਨੂੰ ਪਤਾ ਕਿ ਉਹਨਾਂ ਨੂੰ ਕੋਈ ਕਾਹਲੀ ਨਹੀਂ ਹੈ, ਕਿਉਂਕਿ ਜਿਹੜੀ ਕਾਹਲੀ ਸੈਂਟਰ ਸਰਕਾਰ ਨੇ ਕੀਤੀ ਸੀ, ਜਿਹੜੀ ਕਾਹਲੀ ਮੋਦੀ ਸਰਕਾਰ ਨੇ ਕੀਤੀ ਸੀ ਕਿ ਕਰੋਨਾ ਕਾਲ ਦੇ ਵਿੱਚ ਜਿਹੜੇ ਪਹਿਲਾਂ ਆਰਡੀਨੈਂਸ ਜੂਨ ਮਹੀਨੇ 'ਚ ਪਾਸ ਕੀਤੇ, ਫਿਰ ਪਾਰਲੀਮੈਂਟ ਦੇ ਵਿੱਚ ਜਿਹੜੇ ਬਿੱਲ ਪਾਸ ਕਰਤੇ ਸੀ, ਤੇ ਕਿਸਾਨਾਂ ਨੂੰ ਪਤਾ ਹੈ ਕਿ ਸਰਕਾਰ ਨੇ ਤੇ ਕਾਹਲੀ ਦਿਖਾਈ, ਹੁਣ ਸਾਨੂੰ ਕਾਹਲੀ ਦਿਖਾਉਣ ਦੀ ਲੋੜ ਨਹੀਂ, ਸਾਨੂੰ ਜੋਸ਼ ਔਰ ਹੋਸ਼ ਦੋਨੇ ਲੈ ਕੇ ਚੱਲਣ ਦੀ ਲੋੜ ਹੈ। ਤੇ ਸ਼ਾਇਦ ਇਹ ਦੇਸ਼ ਦੇ ਇਤਿਹਾਸ 'ਚ ਪਹਿਲਾ ਘੋਲ ਹੋਏਗਾ, ਅੰਦੋਲਨ ਹੋਏਗਾ, ਜਿਹਦੇ 'ਚ ਕੋਈ ਵੀ ਵਾਇਲੇਸ਼ਨ ਨਹੀਂ ਹੋਈ ਤੇ ਕੋਈ ਵੀ ਇਦਾਂ ਦੀ ਘਟਨਾ ਨਹੀਂ ਵਾਪਰੀ ਹੈਗੀ, ਤੇ ਬੜੇ ਹੀ ਸਾਫ਼ ਸੁਥਰੇ, ਸੁਚੱਜੇ ਤੇ ਇੱਕ ਵਧੀਆ ਪ੍ਰਸ਼ਾਸਨਿਕ ਦੇ ਤੌਰ ਤੇ ਜਿਹੜੇ ਕਿਸਾਨ ਨੇ ਜਿਹੜੀ ਅਗਵਾਈ ਕਰ ਰਹੇ ਨੇ, ਉਹ ਸਬੂਤ ਦੇ ਰਹੇ ਨੇ। ਸੈਂਟਰ ਸਰਕਾਰ ਅੱਜ ਚੌਥੀ ਮੀਟਿੰਗ ਕੀਤੀ ਸੈਂਟਰ ਸਰਕਾਰ ਨੇ। ਪਹਿਲੀ ਮੀਟਿੰਗ ਅਧਿਕਾਰੀਆਂ ਨਾਲ ਹੋਈ ਸੀ, ਕਿਸਾਨਾਂ ਨੇ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜਾ ਮਸਲਾ ਪੋਲੀਟੀਕਲ ਵੀ ਆ, ਇਸ ਕਰਕੇ ਲਗਾਤਾਰ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਹੈ ਕਿਸਾਨਾਂ ਦੀ। ਪੰਜਾਬ ਦਾ ਉਹ ਕਿਸਾਨ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਤੇ ਉਹ ਕਿਸਾਨ ਨੂੰ ਇਹ ਪਤਾ ਹੈਗਾ ਕਿ ਜਿਹੜੇ ਸਰਕਾਰਾਂ ਨੇ ਜਾਂ ਜਿਹੜੇ ਸਰਕਾਰਾਂ ਦੇ ਮਾਤਹਿਤ ਕੰਮ ਕਰਦੇ ਉੱਚ ਅਧਿਕਾਰੀ, ਆਲਾ ਅਧਿਕਾਰੀ, ਜਿਨ੍ਹਾਂ ਨੂੰ IAS ਅਧਿਕਾਰੀ ਕਿਹਾ ਜਾਂਦਾ, ਉਹ ਜਦੋਂ ਡਰਾਫਟ ਲਿਖਦੇ ਨੇ ਤੇ ਉਹਦੇ 'ਚ ਕੌਮਿਆਂ ਬਿੰਦੀਆਂ ਦੇ ਵਿੱਚ ਵੀ ਫਰਕ ਪਾ ਦਿੰਦੇ ਨੇ, ਤੇ ਉਹਦੇ ਨਾਲ ਪੂਰੇ ਦਾ ਪੂਰਾ ਫਿਕਰਾ ਬਦਲਿਆ ਜਾਂਦਾ ਹੈਗਾ, ਉਹਦੇ ਨਾਲ ਪੂਰੇ ਦਾ ਪੂਰੇ ਉਹ ਸੈਂਟੈਂਸ ਦੀ ਵਾਕ ਦਾ ਪਰਿਭਾਸ਼ਾ ਹੀ ਬਦਲ ਜਾਂਦੀ ਜਦੋਂ ਵਿੱਚ ਇੱਕ ਨਿੱਕੀ ਜਿਹੀ ਕੌਮਾ ਪੈ ਜੇ ਜਾਂ ਵਿੱਚ ਬਿੰਦੀ ਪੈ ਜੇ। ਪਿਛਲੀ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਸੈਂਟਰ ਸਰਕਾਰ ਦੀ ਚਾਹ ਨਹੀਂ ਪੀਤੀ ਕਿਉਂਕਿ ਸਰਕਾਰ ਤੋਂ ਖਫਾ ਨੇ, ਤੇ ਅੱਜ ਕਿਸਾਨਾਂ ਨੇ ਆਪਣੇ ਪੱਲੇ ਜਿਹੜੀ ਸੁੱਕੀਆਂ ਮਿੱਸੀਆਂ ਰੋਟੀਆਂ ਜਿਹੜੀਆਂ ਧਰਨੇ ਵਾਲੀ ਥਾਂ ਤੇ ਪਕਾ ਕੇ ਖੁਦ ਹੀ ਆਟਾ ਗੁੰਨਿਆ, ਖੁਦ ਹੀ ਅੱਗ ਬਾਲੀ, ਖੁਦ ਹੀ ਪੇੜੇ ਕੀਤੇ ਤੇ ਖੁਦ ਹੀ ਰੋਟੀਆਂ ਵੇਲੀਆਂ, ਤੇ ਉਹ ਜਿਹੜੀਆਂ ਸੁੱਕੀਆਂ ਮਿੱਸੀਆਂ ਰੋਟੀਆਂ ਖਾ ਕੇ ਉਹ ਵਿਗਿਆਨ ਭਵਨ ਦੇ ਵਿੱਚ ਜਿੱਥੇ ਵੱਡੇ ਵੱਡੇ ਅਧਿਕਾਰੀ ਤੇ ਸੈਂਟਰ ਦੇ ਵਜ਼ੀਰ ਬੈਠ ਕੇ ਸ਼ਾਹੀ ਖਾਣਾ ਖਾਂਦੇ ਸੀ, ਕਿਸਾਨਾਂ ਨੇ ਭੁੰਜੇ ਬੈਠ ਕੇ ਆਪਣੇ ਪੱਲੇ ਜਿਹੜੇ ਬੰਨ੍ਹ ਕੇ ਸੁੱਕੀਆਂ ਮਿੱਸੀਆਂ ਰੋਟੀਆਂ ਅਚਾਰ ਦੇ ਨਾਲ ਲੈ ਕੇ ਗਏ ਸੀ, ਉਹ ਖਾਧੀਆਂ। ਤੇ ਸੈਂਟਰ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਊਗਾ ਕਿ ਸਰਕਾਰ ਨਾਲ ਕਿਸਾਨ ਕਿੰਨੇ ਖਫਾ ਨੇ, ਕਿੰਨੇ ਨਾਰਾਜ਼ ਨੇ, ਕਿਉਂਕਿ ਲੜਾਈ ਪੰਜਾਬ ਦੀ ਨਹੀਂ ਹੈ, ਲੜਾਈ ਦੇਸ਼ ਦੀ ਬਣ ਚੁੱਕੀ ਹੈ। ਪੰਜਾਬ ਦੇ ਕਿਸਾਨਾਂ ਨੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਜਗਾ ਦਿੱਤਾ ਹੈਗਾ ਕਿ ਜੇ ਅੱਜ ਅਸੀਂ ਇਕੱਠੇ ਨਾ ਹੋਏ ਤੇ ਅਸੀਂ ਇਦਾਂ ਹੀ ਲੁੱਟਦੇ ਰਵਾਂਗੇ, ਇਦਾਂ ਹੀ ਸਾਨੂੰ ਕੁੱਟਦੇ ਰਹਿਣਗੇ। ਕਿਉਂਕਿ ਯੂਪੀ ਬਿਹਾਰ ਦੇ ਵਿੱਚ ਜਾਂ ਮੱਧ ਪ੍ਰਦੇਸ਼ ਜਾਂ ਕਰਨਾਟਕਾ ਦੇ ਵਿੱਚ ਜਾਂ ਉੱਤਰ ਪ੍ਰਦੇਸ਼ ਵਿੱਚ MSP ਉਨੀ ਨਹੀਂ ਦਿੱਤੀ ਜਾਂਦੀ ਰਹੀ ਜਿੰਨੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਮਿਲਦੀ ਰਹੀ ਹੈ। ਤੇ ਇਸ ਕਰਕੇ ਚੌਥੀ ਮੀਟਿੰਗ ਦੇ ਵਿੱਚ ਵੀ ਕੁਝ ਭਾਵੇਂ ਨਾ ਨਿਕਲੇ, ਪਰ ਇਹ ਚਰਚਾ ਜ਼ਰੂਰ ਆ ਕਿ ਜਿਹੜੇ ਤਿੰਨ ਬਿੱਲ ਪਾਸ ਕੀਤੇ ਤੇ ਜਿਹੜੇ ਦੋ ਬਿੱਲ ਹੋਰ ਸੈਂਟਰ ਸਰਕਾਰ ਨੇ ਜੋੜ ਦਿੱਤੇ ਨੇ, ਇੱਕ ਪਰਾਲੀ ਸਾੜਨ ਤੇ ਵੱਡੇ ਵੱਡੇ ਕਰੋੜਾਂ ਰੁਪਏ ਦੇ ਜੁਰਮਾਨੇ। ਹਾਲਾਂਕਿ ਸੈਂਟਰ ਸਰਕਾਰ ਨੇ ਲੱਖਾਂ ਕਰੋੜਾਂ ਅਰਬਾਂ ਖਰਬਾਂ ਪੈਸੇ ਜਿਹੜੇ ਲੁੱਟ ਕੇ, ਸਾਡੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਵਿਦੇਸ਼ਾਂ ਵਿੱਚ ਭੱਜ ਕੇ ਉਹਨਾਂ ਦਾ ਸਾਥ ਦਿੱਤਾ, ਪਰ ਕਿਸਾਨ ਜੇ ਪਰਾਲੀ ਸਾੜੂਗਾ ਮਜਬੂਰੀ ਵਸ ਤੇ ਉਹਨਾਂ ਤੋਂ ਕਰੋੜਾਂ ਰੁਪਏ ਜੁਰਮਾਨੇ ਵਸੂਲੇ ਜਾਣਗੇ, ਜੇਲ੍ਹਾਂ ਵੀ ਹੋਣਗੀਆਂ। ਉਹ ਬਿੱਲ ਤੋਂ ਵੀ ਨਾਰਾਜ਼ ਨੇ। ਔਰ ਜਿਹੜਾ ਬਿਜਲੀ ਐਕਟ ਲੈ ਕੇ ਆ ਰਹੀ ਹੈ ਸਰਕਾਰ, ਉਹ ਵੀ ਫੈਡਰਲ ਢਾਂਚੇ ਦੇ ਜਿਹੜਾ ਧੱਕਾ ਹੋਏਗਾ ਕਿ ਜਿਹੜੀਆਂ ਸਰਕਾਰਾਂ ਕਿਸਾਨਾਂ ਨੂੰ ਬਿਜਲੀ ਸਬਸਿਡੀ ਦਿੰਦੀਆਂ ਉਹ ਖਤਮ ਹੋ ਜਾਏਗੀ। ਤੇ ਇਸ ਕਰਕੇ ਹੁਣ ਸਰਕਾਰ ਰਾਹ ਲੱਭ ਰਹੀ ਆ, ਉਹ ਰਾਹ ਤਲਾਸ਼ ਰਹੀ ਆ, ਇੱਕ ਕਮੇਟੀ ਬਣਾਉਣ ਦੀ ਚਰਚਾ ਚੱਲ ਰਹੀ ਆ। ਔਰ ਸ਼ਾਇਦ ਇਸ ਸਮੇਂ ਦੇਸ਼ ਕੋਲ ਨਾ ਹੀ ਡਾਕਟਰ ਸਵਾਮੀਨਾਥਨ ਵਰਗੇ ਲੋਕ ਮਿਲਣਗੇ, ਨਾ ਹੀ ਪੀ ਸਾਈਨਾਥ ਵਰਗੇ ਲੋਕ ਮਿਲਣਗੇ, ਕਿਉਂਕਿ ਸਵਾਮੀਨਾਥਨ ਸਾਹਿਬ ਦੀ ਜਿਹੜੀ ਰਿਪੋਰਟ ਆ ਪਹਿਲਾਂ ਕਾਂਗਰਸ ਸਰਕਾਰ ਨੇ 10 ਸਾਲ ਦੱਬ ਕੇ ਰੱਖ ਛੱਡੀ ਤੇ ਜਦੋਂ ਸੈਂਟਰ ਦੇ ਵਿੱਚ 2014 ਦੇ ਵਿੱਚ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਆਉਂਦੀ ਆ ਤੇ ਫਿਰ ਸੈਂਟਰ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਜਿਨ੍ਹਾਂ ਨੇ ਡਾਕਟਰ ਮਨਮੋਹਨ ਸਿੰਘ ਵੇਲੇ ਦੇਸ਼ ਭਰ ਦੇ ਵਿੱਚ ਨੰਗੇ ਧੜ ਪ੍ਰੋਟੈਸਟ ਕੀਤਾ ਸੀ, ਉਹ ਜਦ ਉਸ ਪਾਰਟੀ ਦੀ ਸਰਕਾਰ ਬਣਦੀ ਆ ਤੇ ਉਹ ਫਿਰ ਸੁਪਰੀਮ ਕੋਰਟ ਜਾ ਕੇ ਹੱਥ ਖੜੇ ਕਰ ਦਿੰਦੀ ਆ ਕਿ ਜੀ ਇਹ ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿੱਤੀ ਤੇ ਦੇਸ਼ ਦੀ ਅਰਥ ਵਿਵਸਥਾ ਡਾਵਾਂਡੋਲ ਹੋ ਜਾਏਗੀ, ਡਿੱਗ ਜਾਏਗੀ। ਪਰ ਜਿਹੜੇ ਉਦਯੋਗਪਤੀਆਂ ਨੂੰ 6.5 ਲੱਖ ਕਰੋੜ ਦੇ ਉਹਨਾਂ ਨੂੰ ਮਾਫੀ ਦਿੱਤੀ ਹੈਗੀ ਹੈ, ਜਿਹੜੇ ਕਰਪਟ ਸੀ, ਬੈਂਕ ਕਰਪਟ ਸੀ, ਉਹਨਾਂ ਵਾਸਤੇ ਸਰਕਾਰ ਨੇ ਖਜ਼ਾਨੇ ਖੋਲ੍ਹ ਦਿੱਤੇ। ਜਿਹੜੇ ਨੀਰਵ ਮੋਦੀ, ਲਲਿਤ ਮੋਦੀ ਵਰਗੇ, ਜਿਹੜੇ ਮਾਲਿਆ ਵਰਗੇ ਲੋਕ ਲੱਖਾਂ ਕਰੋੜਾਂ ਰੁਪਈਆ ਭਾਰਤ ਦਾ ਲੈ ਗਏ, ਉਹਨਾਂ ਵਾਸਤੇ ਪ੍ਰਤੀ ਵੀ ਸਰਕਾਰ ਦੀਆਂ ਨਜ਼ਰਾਂ ਸਵੱਲੀਆਂ ਰਹੀਆਂ। ਲੇਕਿਨ ਜਦ ਕਿਸਾਨਾਂ ਨੂੰ ਦੇਣਾ ਕੁਝ ਹੁੰਦਾ ਤੇ ਸਰਕਾਰ ਕਹਿੰਦੀ ਹੈ ਕਿ ਦੇਸ਼ ਦੀ ਅਰਥ ਵਿਵਸਥਾ ਡਿੱਗ ਜਾਏਗੀ। ਪਰ ਹੁਣ ਕਮੇਟੀ ਬਣਾਉਣ ਦੀਆਂ ਗੱਲਾਂ ਹੁੰਦੀਆਂ, ਪਰ ਕਿਸਾਨ ਕਹਿੰਦੇ ਜੇ ਕਮੇਟੀ ਬਣਾਉਣੀ ਤੇ ਪਹਿਲਾਂ ਬਣਾਉਂਦੇ ਹੋ, ਸਾਡੇ ਤੁਸੀਂ ਡਾਂਗਾਂ ਮਾਰੀਆਂ, ਸਾਡੇ ਤੇ ਪਾਣੀ ਦੀਆਂ ਬੁਛਾੜਾਂ ਛੱਡੀਆਂ, ਸਾਡੇ ਤੇ ਅੱਥਰੂ ਗੈਸ ਛੱਡੇ, ਤੇ ਹੁਣ ਤੁਸੀਂ ਕਮੇਟੀ ਬਣਾਉਣ ਦੀਆਂ ਗੱਲਾਂ ਕਰਦੇ ਹੋ। ਤੇ ਸੈਂਟਰ ਸਰਕਾਰ ਡਰ ਵੀ ਗਈ ਆ ਕਿ ਅੱਗੇ ਤੇ ਸਿਰਫ ਦਿੱਲੀ, ਪੰਜਾਬ ਦਾ ਕਿਸਾਨ ਤੇ ਹਰਿਆਣਾ ਦਾ ਕਿਸਾਨ ਪਹੁੰਚਿਆ ਹੈ, ਤੇ ਹੁਣ ਤੇ ਉੱਥੇ ਗੁਜਰਾਤ ਦਾ ਵੀ ਕਿਸਾਨ ਆ ਗਿਆ, ਤੇ ਸ਼ਾਇਦ ਬੀਜੇਪੀ ਨੂੰ ਜ਼ਿਆਦਾ ਹੁਣ ਮਿਰਚਾਂ ਲੱਗੀਆਂ ਹੋਣ, ਜ਼ਿਆਦਾ ਤੜਫ ਲੱਗੀ ਹੋਵੇ, ਕਿਉਂਕਿ ਗੁਜਰਾਤ ਤੋਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਤਿੰਨ ਵਾਰਾਂ ਮੁੱਖ ਮੰਤਰੀ ਬਣੇ ਨੇ, ਤੇ ਗੁਜਰਾਤ ਦੇ ਅਗਰ ਕਿਸਾਨ ਆ ਕੇ ਦਿੱਲੀ ਆ ਕੇ ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਨੇ ਤੇ ਫਿਰ ਭਾਰਤੀ ਜਨਤਾ ਪਾਰਟੀ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਹੁਣ ਇਹ ਕਿਵੇਂ ਕਹਿਣਗੇ ਕਿ ਬਿੱਲ ਵਧੀਆ ਨੇ? ਜੇ ਬਿੱਲ ਵਧੀਆ ਨੇ ਤੇ ਫਿਰ ਗੁਜਰਾਤ ਦੇ ਕਿਸਾਨਾਂ ਨੂੰ ਕਿਉਂ ਹੁਣ ਬਿੱਲ ਮਾੜੇ ਲੱਗਣ ਲੱਗ ਪਏ? ਤੇ ਇਸ ਕਰਕੇ ਸੈਂਟਰ ਸਰਕਾਰ ਤੇ ਦਬਾਅ ਬਣਦਾ ਜਾ ਰਿਹਾ। ਸ਼ਾਇਦ ਅੱਜ ਇਹ ਚਰਚਾ ਕਿ ਸੈਂਟਰ ਸਰਕਾਰ ਨੇ ਕਿਹਾ ਕਿ ਉਹ ਇਹਨਾਂ ਬਿੱਲਾਂ ਤੇ ਰੀਕਨਸਾਈਲ ਕਰਨ ਦੀ ਕੋਸ਼ਿਸ਼ ਕਰੇਗੀ, ਮਤਲਬ ਇਹਦਾ ਕੋਈ ਹੱਲ ਕੱਢਣ ਦਾ ਯਤਨ ਕਰੇਗੀ, ਇਹਦਾ ਸਮਾਧਾਨ ਕੱਢਣ ਦਾ ਯਤਨ ਕਰੇਗੀ।
ਪਰ ਕਿਸਾਨਾਂ ਨੂੰ ਕਾਹਲੀ ਨਹੀਂ ਹੈ, ਕਿਉਂਕਿ ਸੈਂਟਰ ਸਰਕਾਰ ਨੇ ਜਿਹੜੀ ਕਾਹਲੀ ਦਿਖਾਈ ਸੀ, ਹੁਣ ਸਰਕਾਰ ਨੂੰ ਕਾਹਲੀ ਆ ਕਿ ਇਹ ਜਿਹੜੇ ਕਿਸਾਨਾਂ ਵੱਲੋਂ ਅੰਦੋਲਨ, ਜਿਹੜਾ ਕਿਸਾਨਾਂ ਵੱਲੋਂ ਜਿਹੜਾ ਘੋਲ ਆ, ਉਹ ਜਿਹੜਾ ਸ਼ੁਰੂ ਕੀਤਾ ਗਿਆ, ਉਹ ਛੇਤੀ ਸਮਾਪਤ ਹੋਵੇ। ਲੇਕਿਨ ਕਿਸਾਨਾਂ ਨੂੰ ਪਤਾ ਕਿ ਜਦ ਕਮੇਟੀ ਬਣ ਗਈ ਤੇ ਫਿਰ ਮੀਟਿੰਗਾਂ ਹੋਣਗੀਆਂ, ਫਿਰ 2-3 ਮਹੀਨੇ ਉਹ ਸਟੱਡੀਆਂ ਹੋਣਗੀਆਂ, ਵੱਡੇ ਵੱਡੇ ਜਿਹੜੇ ਅਰਥ ਸ਼ਾਸਤਰੀ ਨੇ, ਵੱਡੇ ਵੱਡੇ ਜਿਹੜੇ ਖੇਤੀ ਮਾਹਿਰ ਆ, ਉਹ ਕਮੇਟੀ ਦੇ ਮੈਂਬਰ ਹੋਣਗੇ। ਪਹਿਲਾਂ ਕਮੇਟੀ ਬਣੂਗੀ, ਕਿੰਨੇ ਮੈਂਬਰ ਕਮੇਟੀ ਦੇ ਹੋਣਗੇ, ਕਿੰਨੇ ਉਹਦੇ ਤੇ ਅਰਥ ਸ਼ਾਸਤਰੀ ਹੋਣਗੇ, ਕਿੰਨੇ ਉਹਦੇ 'ਚ ਆਰਥਿਕ ਤੌਰ ਤੇ ਮਾਹਿਰ ਹੋਣਗੇ। ਪਹਿਲਾਂ ਉਹਨਾਂ ਦੀ ਕਮੇਟੀ ਬਣੇਗੀ, ਫਿਰ ਉਹਨਾਂ ਦੀਆਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਮੀਟਿੰਗਾਂ ਹੋਣਗੀਆਂ। ਫਿਰ ਉਹ ਕਮੇਟੀ ਸਰਕਾਰ ਨੂੰ ਪਹਿਲਾਂ ਐਗਰੀਕਲਚਰ ਡਿਪਾਰਟਮੈਂਟ ਨੂੰ ਰਿਪੋਰਟ ਦੇਗੀ, ਨਰਿੰਦਰ ਤੋਮਰ ਸਾਹਿਬ ਨੂੰ। ਫਿਰ ਨਰਿੰਦਰ ਤੋਮਰ ਸਾਹਿਬ ਦਾ ਜਿਹੜਾ ਮੰਤਰਾਲਾ, ਖੇਤੀਬਾੜੀ ਮੰਤਰਾਲਾ, ਉਹ ਹੋਮ ਮਿਨਿਸਟਰੀ ਨੂੰ ਦੇਗਾ। ਹੋਮ ਮਿਨਿਸਟਰੀ ਜਿਹੜੀ ਡਿਪਾਰਟਮੈਂਟ ਆ, ਉਹ ਫਿਰ ਵਿੱਤ ਵਿਭਾਗ ਨੂੰ ਦੇਗੀ। ਫਿਰ ਉਹ ਕੇਂਦਰ ਦੀ ਕੈਬਨਿਟ ਮੀਟਿੰਗ 'ਚ ਜਾਏਗੀ, ਫਿਰ ਕੈਬਨਿਟ ਉਸ ਤੇ ਮੋਹਰ ਲਗਾਏਗੀ, ਮੋਹਰ ਲਗਾਏਗੀ, ਉਸ ਤੋਂ ਬਾਅਦ ਇੰਪਲੀਮੈਂਟ ਹੁੰਦਾ ਕਿ ਨਹੀਂ ਹੁੰਦਾ। ਫਿਰ ਅਕਸਰ ਕਿਹਾ ਜਾਂਦਾ, ਕਮੇਟੀ ਦਾ ਮਤਲਬ ਪਾ ਮਿੱਟੀ। ਤੇ ਕਿਸਾਨਾਂ ਨੂੰ ਪਤਾ, ਇਸ ਕਰਕੇ ਕਿਸਾਨਾਂ ਨੂੰ ਕਾਹਲੀ ਨਹੀਂ ਹੈ। ਕਿਸਾਨ ਨੂੰ ਦੇ ਕਿ ਸਰਕਾਰ ਹੁਣ ਕਰਨਾ ਨਾ ਕਰੇ, ਅਸੀਂ ਤਾਂ ਜਿਹੜੇ ਪੂਰੇ ਡੇਰੇ ਲਾਤੇ ਦਿੱਲੀ ਤੇ ਕੋਈ ਅਸੀਂ 1 ਮਹੀਨੇ 2 ਮਹੀਨੇ ਨਹੀਂ, ਤੇ 6 ਮਹੀਨੇ ਦਾ ਰਾਸ਼ਨ ਲੈ ਕੇ ਦਿੱਲੀ ਆ ਗਏ ਨੇ। ਕਿਉਂਕਿ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਮੁੰਡੇ ਰਹਿ ਗਏ ਨੇ ਜਾਂ ਪਿੰਡਾਂ ਵਿੱਚ ਨੌਜਵਾਨ ਬੀਬੀਆਂ ਧੀਆਂ ਜਾਂ ਬੀਬੀਆਂ ਘਰਾਂ ਦੇ ਵਿੱਚ ਨੇ, ਉਹਨਾਂ ਨੇ ਜਿਹੜੇ ਕਿਸਾਨ ਦਿੱਲੀ ਗਏ ਨੇ, ਜਿਹੜੇ ਪਰਿਵਾਰ ਦਿੱਲੀ ਗਏ ਨੇ, ਉਹਨਾਂ ਦੇ ਪਿੱਛੋਂ ਟੱਬਰ ਵੀ ਸਾਂਭ ਲਏ ਨੇ, ਡੰਗਰ ਵੀ ਸਾਂਭ ਲਏ, ਘਰ ਵੀ ਸਾਂਭ ਲਏ ਨੇ ਕਿ ਤੁਸੀਂ ਦਿੱਲੀ ਦਾ ਮੋਰਚਾ ਫਤਿਹ ਕਰੋ, ਤੁਸੀਂ ਪਿੱਛੇ ਪਿੰਡ ਵੱਲ ਨਾ ਦੇਖੋ, ਘਰਾਂ ਵੱਲ ਨਾ ਦੇਖੋ, ਅਸੀਂ ਪਿੱਛੇ ਹੈ। ਤੇ ਇਸ ਕਰਕੇ ਕਿਸਾਨਾਂ ਨੂੰ ਕੋਈ ਕਾਹਲੀ ਨਹੀਂ ਆ। ਇਹ ਕਿਸਾਨਾਂ ਨੇ ਦੱਸ ਦਿੱਤਾ ਕਿ ਮੀਟਿੰਗਾਂ ਭਾਵੇਂ ਹੋਰ ਕਰ ਲਓ, ਲੇਕਿਨ ਜਦ ਤੱਕ ਤੁਸੀਂ ਇਹ ਬਿੱਲ ਵਾਪਸ ਨਹੀਂ ਲੈਂਦੇ, ਤਦ ਤੱਕ ਕਿਸਾਨ ਵਾਪਸ ਨਹੀਂ ਮੁੜਨਗੇ। ਕਿਉਂਕਿ ਉੜੀਸਾ ਦੇ ਕਿਸਾਨ ਆ ਕੇ ਵੀ ਦੇ ਚੁੱਕੇ ਨੇ ਕਿ ਸਾਨੂੰ ਜੁੜਨਾ ਪਊਗਾ। ਬਿਹਾਰ ਦੇ ਕਿਸਾਨ, ਗੁਜਰਾਤ ਦੇ ਕਿਸਾਨ, ਮਹਾਰਾਸ਼ਟਰ ਦੇ ਸਰਕਾਰ ਕਿਸਾਨ ਵੀ ਆਉਣ ਨੂੰ ਤਿਆਰ ਨੇ। ਇਸ ਕਰਕੇ ਇਹ ਜਿਹੜੀ ਲੜਾਈ ਆ ਕਿਸਾਨਾਂ ਦੀ, ਇਹ ਸੈਂਟਰ ਸਰਕਾਰ ਖਿਲਾਫ ਵੱਧਦੀ ਜਾ ਰਹੀ ਹੈ। ਕਿਸਾਨਾਂ ਨੂੰ ਵੀ ਪਤਾ ਕਿ ਅੱਜ ਦੀ ਜਿਹੜੀ ਚੌਥੀ ਮੀਟਿੰਗ ਆ, ਜਿਹੜੀ ਕਿਸੇ ਵੇਲੇ ਵੀ ਖਤਮ ਹੋ ਸਕਦੀ, ਕੁਝ ਨਿਕਲਣਾ ਨਹੀਂ, ਲੇਕਿਨ ਕਿਸਾਨਾਂ ਨੂੰ ਪਤਾ ਕਿ ਲੜਾਈ ਲੰਬੀ ਆ। ਔਰ ਸ਼ਾਇਦ ਪਹਿਲੀ ਵਾਰ ਕਿਸਾਨਾਂ ਨੇ ਅਹਿਸਾਸ ਕਰਵਾ ਦਿੱਤਾ ਸਰਕਾਰਾਂ ਨੂੰ ਕਿ ਅਸੀਂ ਕੋਈ ਵੋਟ ਬੈਂਕ ਨਹੀਂ ਆ, ਅਸੀਂ ਕੋਈ ਵੋਟਾਂ ਦੀ ਮਸ਼ੀਨ ਨਹੀਂ ਆ, ਅਸੀਂ ਵੀ ਉਸ ਸੁਸਾਇਟੀ ਦਾ ਹਿੱਸਾ ਜਿਸ ਸੁਸਾਇਟੀ ਸਰਕਾਰਾਂ ਚੁਣਦੀ ਆ। ਤੇ 70% ਕਿਸਾਨ ਨੇ ਦੇਸ਼ ਦੇ ਜਿਹੜੇ ਜਦੋਂ ਸਰਕਾਰਾਂ ਚੁਣਦੇ ਨੇ ਤੇ ਸਭ ਤੋਂ ਵੱਡੀ ਜਿਹੜੀ ਸ਼ਮੂਲੀਅਤ ਆ, ਭਾਗੀਦਾਰੀ, ਉਹ ਕਿਸਾਨਾਂ ਦੀ ਆ।
ਤੇ ਲੇਕਿਨ ਅੱਜ ਕਿਸਾਨ ਸਮਝ ਚੁੱਕਾ ਹੈਗਾ ਕਿ ਜਿਹੜੇ ਵੋਟ ਬੈਂਕ ਸਮਝ ਜਾਂ ਜਿਹੜੇ ਸਾਡੇ ਨਾਮ ਤੇ ਸਿਆਸੀ ਰੋਟੀਆਂ ਬਹੁਤ ਜ਼ਿਆਦਾ ਸੇਕੀਆਂ ਗਈਆਂ ਹੁਣ ਤੱਕ, ਹੁਣ ਸਾਡੀ ਜਦ ਰੋਟੀ ਖੋਹੀ ਗਈ ਹੈ, ਸਾਡੀ ਜਦ ਰੋਟੀ ਖਤਰੇ 'ਚ ਆ, ਸਾਡਾ ਵਜੂਦ, ਹੋਂਦ, ਭਵਿੱਖ ਖਤਰੇ 'ਚ ਆ, ਤੇ ਇਸ ਕਰਕੇ ਅਸੀਂ ਹੁਣ ਇਕੱਠੇ ਆ। ਤੇ ਜੈ ਜਵਾਨ ਜੈ ਕਿਸਾਨ ਦਾ ਜਿਹੜੇ ਨਾਅਰੇ ਨੇ, ਉਹ ਬਹੁਤ ਲੱਗ ਚੁੱਕੇ ਨੇ। ਹੁਣ ਵੇਲਾ ਆ ਗਿਆ ਆਪਣੇ ਭਵਿੱਖ ਨੂੰ ਸਾਂਭਣ ਦਾ। ਆਉਣ ਵਾਲੀਆਂ ਪੀੜ੍ਹੀਆਂ ਕੀ ਸਾਨੂੰ ਕਹਿ ਕੇ ਕਹਿਣਗੀਆਂ ਕਿ ਜਿਹੜੇ ਸਾਡੇ ਵੱਡ ਵਡੇਰੇ ਨੇ, ਸਾਡੇ ਜਿਹੜੇ ਬਜ਼ੁਰਗ ਨੇ, ਉਹਨਾਂ ਨੇ ਕਿਵੇਂ ਇਹ ਕਾਲੇ ਕਾਨੂੰਨਾਂ ਨੂੰ ਲੈ ਕੇ ਹਮਾਇਤ ਕੀਤੀ। ਇਸ ਕਰਕੇ ਹੋਂਦ, ਵਜੂਦ, ਰੋਟੀ ਤੇ ਭਵਿੱਖ ਦਾ ਮਸਲਾ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਰਪ੍ਰਸਤ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਜਿਹੜੇ 5 ਵਾਰਾਂ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਜਿਨ੍ਹਾਂ ਕਰਕੇ ਹੀ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਰਿਹਾ, ਜਿਨ੍ਹਾਂ ਕਰਕੇ ਹੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪੈਰ ਲੱਗੇ ਨੇ, ਜਿਨ੍ਹਾਂ ਕਰਕੇ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਮਜ਼ਬੂਤ ਹੋਈ ਹੈ, ਜਿਨ੍ਹਾਂ ਕਰਕੇ ਹੀ ਭਾਰਤੀ ਜਨਤਾ ਪਾਰਟੀ ਪਿੰਡ-ਪਿੰਡ ਪੱਧਰ ਤੇ ਆਪਣੇ ਬੂਥ ਬਣਾਉਣ ਵਿੱਚ ਕਾਮਯਾਬ ਹੋਈ ਹੈ। ਉਹ ਪਾਰਟੀ ਜਿਹੜੀ 23 ਸੀਟਾਂ ਤੇ ਲੜਦੀ ਰਹੀ, ਅੱਜ ਉਹ 117 ਸੀਟਾਂ ਤੇ ਲੜਨ ਦੀਆਂ ਗੱਲਾਂ ਕਰ ਰਹੀਆਂ। ਉਸ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਅੱਜ ਰਾਸ਼ਟਰਪਤੀ ਨੂੰ ਕਹਿ ਦਿੱਤਾ ਕਿ ਜਿਹੜਾ ਤੁਸੀਂ ਮੈਨੂੰ ਪਦਮ ਵਿਭੂਸ਼ਣ ਦਿੱਤਾ ਸੀ, ਉਹ ਮੈਂ ਵਾਪਸ ਕਰ ਦਿੰਦਾ, ਕਿਉਂਕਿ ਮੇਰਾ ਦਿਲ ਦੁਖਿਆ। ਬਹੁਤ ਹੀ ਲੰਮਾ ਚੌੜਾ ਲੈਟਰ ਲਿਖਿਆ ਗਿਆ, ਘੱਟੋ ਘੱਟ 2 ਪੇਜ ਦਾ ਪੱਤਰ ਲਿਖਿਆ ਗਿਆ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਔਰ ਉਸ ਪੱਤਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ, ਸਾਬਕਾ ਮੁੱਖ ਮੰਤਰੀ, ਬੜੀ ਸੰਵੇਦਨਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਕਿ ਮੈਂ ਇੰਨਾ ਗਰੀਬ ਮਹਿਸੂਸ ਕਰ ਰਿਹਾ ਹਾਂ ਕਿ ਮੇਰੇ ਕੋਲ ਕਿਸਾਨਾਂ ਨਾਲ ਇਕਜੁੱਟਤਾ ਪ੍ਰਗਟ ਕਰਨ ਲਈ, ਕੁਰਬਾਨ ਕਰਨ ਵਾਸਤੇ ਕੁਝ ਹੋਰ ਨਹੀਂ ਹੈ। ਮੇਰਾ ਸਭ ਕੁਝ ਕਿਸਾਨਾਂ ਦੀ ਬਦੌਲਤ ਹੈ। ਮੈਂ ਜੋ ਵੀ ਹਾਂ ਅੱਜ, ਉਹ ਕਿਸਾਨਾਂ ਕਰਕੇ ਹੈ। ਜੇ ਕਿਸਾਨਾਂ ਦਾ ਅਪਮਾਨ ਹੁੰਦਾ ਹੈ ਤਾਂ ਫਿਰ ਕੋਈ ਵੀ ਸਨਮਾਨ ਰੱਖਣ ਦੀ ਕੋਈ ਤੁਕ ਨਹੀਂ ਬਣਦੀ। ਤੇ ਕਿਸਾਨ ਨੂੰ ਉਹਨਾਂ ਦੀਆਂ ਚਿੰਤਾਵਾਂ ਦੂਰ ਕਰਨ ਲਈ ਦਿੱਤੇ ਗਏ ਭਰੋਸਿਆਂ ਤੇ ਧੋਖਾ ਕਰਨ ਤੋਂ ਬਹੁਤ ਦੁੱਖ ਹੋਇਆ। ਕਿਸਾਨਾਂ ਖਿਲਾਫ ਫਿਰਕੂ ਤੇ ਵੱਖਵਾਦੀ ਜਿਹੜੀ ਸ਼ਬਦਾਵਲੀ ਭਾਰਤੀ ਜਨਤਾ ਪਾਰਟੀ ਵੱਲੋਂ ਵਰਤੀ ਜਾ ਰਹੀ ਹੈ, ਉਹਦੀ ਵੀ ਉਹਨਾਂ ਨਿਖੇਧੀ ਕਰ ਦਿੱਤੀ। ਲੇਕਿਨ ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਨੇ, ਕਰ ਚੁੱਕੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਦੇਰ ਕਰ ਦਿੱਤੀ। ਕਾਸ਼ ਉਸ ਦਿਨ ਬੋਲਦੇ ਜਿਸ ਦਿਨ ਇਹ ਆਰਡੀਨੈਂਸ ਪੇਸ਼ ਕੀਤੇ ਗਏ ਤੇ ਪਾਸ ਕੀਤੇ ਗਏ। ਕਾਸ਼ ਉਸ ਦਿਨ ਬੋਲਦੇ ਜਿੱਦਣ ਸੈਂਟਰ ਸਰਕਾਰ ਨੇ ਬਿੱਲ ਪਾਰਲੀਮੈਂਟ ਵਿੱਚ ਰੱਖ ਦਿੱਤੇ ਸੀ। ਤੇ ਕਾਸ਼ ਉਸ ਦਿਨ ਬੋਲਦੇ ਜਿੱਦਣ ਇਹ ਕਿਹਾ ਸੀ ਕਿ ਬਿੱਲ ਚੰਗੇ ਨੇ, ਪਰ ਉਸ ਦਿਨ ਕਿਤੇ ਇਹ ਬੋਲ ਦਿੰਦੇ ਕਿ ਬਿੱਲ ਮਾੜੇ ਨੇ, ਤੇ ਅੱਜ ਸ਼ਾਇਦ ਇਹ ਅਵਾਰਡ ਵਾਪਸ ਕਰਨ ਦੀ ਵੀ ਨੌਬਤ ਨਾ ਆਉਂਦੀ।
ਪਰ ਜ਼ਰੂਰ ਸਿੰਬੋਲਿਕ ਤੌਰ ਤੇ, ਸਿਧਾਂਤਕ ਤੌਰ ਤੇ ਇੱਕ ਲਹਿਰ ਬਣੇਗੀ, ਕਿਉਂਕਿ ਜਦ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਸਨਮਾਨ ਵਾਪਸ ਕੀਤਾ ਤੇ ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਪਦਮ ਭੂਸ਼ਣ ਵਾਪਸ ਕਰਨ ਦਾ ਫੈਸਲਾ ਕਰ ਦਿੱਤਾ, ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ, ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਪਹਿਲਾਂ ਪੰਜਾਬ ਦੇ ਉਹ ਸਾਰੇ ਵੱਡੇ ਖਿਡਾਰੀਆਂ ਨੇ ਜਿਨ੍ਹਾਂ ਨੂੰ ਪਦਮ ਸ਼੍ਰੀ, ਅਰਜਨਾ ਅਵਾਰਡ ਮਿਲੇ ਸੀ, ਜਿਨ੍ਹਾਂ ਚੋਂ ਅੰਤਰਰਾਸ਼ਟਰੀ ਪਹਿਲਵਾਨ ਕਰਤਾਰ ਸਿੰਘ, ਉਹਨਾਂ ਵੀ ਕਿਹਾ, ਐਲਾਨ ਕਰ ਦਿੱਤਾ ਸੀ ਜਲੰਧਰ ਵਿਖੇ ਕਿ ਅਸੀਂ 7 ਤਰੀਕ ਨੂੰ ਵਾਪਸ ਕਰਾਂਗੇ। ਦੇਸ਼ ਦੀ ਗੋਲਡਨ ਗਰਲ ਰਾਜਵੀਰ ਕੌਰ, ਉਹਨਾਂ ਵੀ ਐਲਾਨ ਕਰ ਦਿੱਤਾ ਸੀ, ਹਾਕੀ ਦੀ ਕੈਪਟਨ, ਕਿ ਅਸੀਂ 7 ਤਰੀਕ ਨੂੰ ਅਵਾਰਡ ਵਾਪਸ ਕਰਾਂਗੇ। ਸੱਜਣ ਸਿੰਘ ਚੀਮਾ ਸਮੇਤ ਬਹੁਤ ਸਾਰੇ ਪੰਜਾਬ ਦੇ ਉਹ ਹੀਰੇ ਜਿਨ੍ਹਾਂ ਨੇ ਆਪਣੀ ਖੇਡ ਬਦੌਲਤ ਦੇਸ਼ ਦੇ ਤਿਰੰਗੇ ਨੂੰ ਪੂਰੀ ਦੁਨੀਆ ਦੇ ਵਿੱਚ ਉਹ ਤਿਰੰਗਾ ਲਹਿਰਾਇਆ ਸੀ, ਅੱਜ ਉਹ ਵੀ ਖਫਾ ਹੋ ਕੇ ਸੈਂਟਰ ਸਰਕਾਰ ਦੇ ਜਿਹੜੇ ਬਿੱਲ ਵਿਰੋਧੀ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਅਵਾਰਡ ਸਨਮਾਨ ਕਰਨ ਦਾ 3 ਦਿਨ ਫੈਸਲਾ ਪਹਿਲਾਂ ਕਰ ਲਿਆ, ਲੇਕਿਨ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਕਰ ਰਹੇ ਨੇ ਤੇ ਪ੍ਰਗਟ ਸਿੰਘ ਵੀ ਪਦਮ ਸ਼੍ਰੀ ਤੇ ਅਰਜਨਾ ਅਵਾਰਡ ਵਾਪਸ ਕਰਨਗੇ। ਇਹ ਉਹ ਖਿਡਾਰੀ ਨੇ ਪੰਜਾਬ ਦੇ, ਉਹ ਖਿਡਾਰੀ ਨੇ ਦੇਸ਼ ਦੇ, ਜਿਨ੍ਹਾਂ ਦੇ ਸਿਰਾਂ ਤੇ ਦੇਸ਼ ਦਾ ਨਾਮ ਰੋਸ਼ਨ ਹੋਇਆ ਸੀ, ਜਿਨ੍ਹਾਂ ਦੀ ਮਿਹਨਤ ਸਦਕਾ ਦੇਸ਼ ਦਾ ਨਾਮ ਰੋਸ਼ਨ ਹੋਇਆ। ਤੇ ਇਸ ਕਰਕੇ ਇਹ ਜਿਹੜੀ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਬਣਦੀ ਜਾ ਰਹੀ ਹੈ, ਉਹ ਜ਼ਰੂਰ ਸੈਂਟਰ ਵੀ ਇਸ ਤੋਂ ਖਫਾ ਹੋਏਗਾ, ਕਿਉਂਕਿ ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਜਦ 84 ਦੇ ਵਿੱਚ ਸਿੱਖ ਕਤਲੇਆਮ ਕੀਤੇ ਗਏ, ਤੇ ਉਦੋਂ ਵੀ ਬਹੁਤ ਸਾਰੇ ਪੰਜਾਬ ਦੇ ਵੱਡੇ ਵੱਡੇ ਜਿਹੜੇ ਲਿਖਾਰੀ ਨੇ, ਵੱਡੇ ਵੱਡੇ ਲੀਡਰ ਨੇ, ਵੱਡੇ ਵੱਡੇ ਸ਼ਖਸੀਅਤ ਸੀ, ਉਹਨਾਂ ਨੇ ਆਪਣੇ ਆਪਣੇ ਜਿਹੜੇ ਅਵਾਰਡ ਨੇ ਉਹ ਦੁਖੀ ਹੋ ਕੇ ਵਾਪਸ ਕਰ ਦਿੱਤੇ ਗਏ ਸੀ। ਪਰ ਹੁਣ ਇੱਕ ਦੁਬਾਰਾ ਇਹ ਲਹਿਰ ਬਣਦੀ ਹੈ, ਸ਼ਾਇਦ ਇਸੇ ਕਰਕੇ ਕਹਿੰਦੇ ਕਿ ਇਤਿਹਾਸ ਹਮੇਸ਼ਾ ਆਪਣੇ ਆਪ ਨੂੰ ਦੁਹਰਾਉਂਦਾ ਹੈ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੂੰ ਲਿਖੇ ਇੱਕ ਪੱਤਰ 'ਚ ਕਿਹਾ ਕਿ ਮੈਂ ਅੱਜ ਜੋ ਵੀ ਹਾਂ ਸਿਰਫ ਲੋਕਾਂ, ਖਾਸ ਤੌਰ ਤੇ ਆਮ ਕਿਸਾਨਾਂ ਕਰਕੇ ਹਾਂ, ਤੇ ਅੱਜ ਜਦੋਂ ਉਹਨਾਂ ਦਾ ਹੀ ਸਨਮਾਨ ਨਹੀਂ ਹੋ ਰਿਹਾ ਤਾਂ ਫਿਰ ਮੇਰੇ ਕੋਲ ਪਦਮ ਵਿਭੂਸ਼ਣ ਵਰਗੇ ਸਨਮਾਨ ਰੱਖਣ ਦੀ ਕੋਈ ਤੁਕ ਨਹੀਂ ਬਣਦੀ। ਤੇ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਧੋਖੇ ਨੂੰ ਪਹਿਲਾਂ ਹੀ ਕਸੂਤੀ ਫਸੀ ਕਿਸਾਨੀ ਲਈ ਵੱਡਾ ਝਟਕਾ ਕਰਾਰ ਦਿੱਤਾ। ਉਹਨਾਂ ਨੇ ਕਿਹਾ ਕਿ ਕਿਸਾਨ ਆਪਣੇ ਜਿਊਣ ਦਾ ਮੌਲਿਕ ਅਧਿਕਾਰ ਬਚਾਉਣ ਵਾਸਤੇ ਕੜਾਕੇ ਦੀ ਠੰਡ ਵਿੱਚ ਸੰਘਰਸ਼ ਲੜ ਰਹੇ ਨੇ। ਇਹ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇਸ਼ ਦੇ ਰਾਸ਼ਟਰਪਤੀ ਨੂੰ ਲਿਖਿਆ। ਉਹ ਕਿਹਾ ਕਿ ਉਹਨਾਂ ਨੂੰ ਬਹੁਤ ਹੀ ਪੀੜ ਹੋਈ ਆ ਤੇ ਜਿਹੜਾ ਤਣਾਅ, ਭਾਵੁਕ ਤਣਾਅ ਵੀ ਉਹਨਾਂ ਨੇ ਝੱਲਿਆ। ਤੇ ਮੈਂ ਹੈਰਾਨ ਆ ਕਿ ਦੇਸ਼ ਦੀ ਸਰਕਾਰ ਕਿਸਾਨਾਂ ਪ੍ਰਤੀ ਇੰਨੀ ਬੇਦਿਲ, ਸਣਕੀ ਤੇ ਨਾਸ਼ੁਕਰੀ ਕਿਉਂ ਆ? ਇਹ ਜਿਹੜੇ ਸ਼ਬਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਸੈਂਟਰ ਸਰਕਾਰ ਵਾਸਤੇ ਵਰਤ ਰਹੇ, ਕਾਸ਼ ਜੂਨ ਦੇ ਮਹੀਨੇ ਕਿਤੇ ਇਦਾਂ ਦੇ ਸ਼ਬਦ ਬੋਲੇ ਜਾਂਦੇ ਨਾ, ਤੇ ਦੇਸ਼ ਦੀ ਤਸਵੀਰ ਕੁਝ ਹੋਰ ਹੀ ਹੋਣੀ ਸੀ, ਕਿਸਾਨਾਂ ਦੀ ਜਿਹੜੀ ਤਸਵੀਰ ਆ ਕੁਝ ਹੋਰ ਹੋਣੀ ਸੀ। ਪਰ ਹੁਣ ਇੱਕ ਲਹਿਰ ਬਣਦੀ ਜਾ ਰਹੀ ਹੈ। ਔਰ ਦੂਜੇ ਪਾਸੇ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਮੀਟਿੰਗ ਹੋਈ ਆ ਔਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਦੇਸ਼ ਦੀ ਸਰਕਾਰ ਨੂੰ ਫੇਰ ਕਿਹਾ ਕਿ ਇਸ ਮਸਲੇ ਦਾ ਹੱਲ ਕੱਢਿਆ ਜਾਵੇ, ਕਿਉਂਕਿ ਮਸਲਾ ਬਹੁਤ ਹੀ ਗੰਭੀਰ ਆ, ਕਿਉਂਕਿ ਕਿਸਾਨੀ ਕੋਈ ਮੁਨਾਫੇ ਵਾਲਾ ਸੌਦਾ ਨਹੀਂ ਹੈ, ਇਹ ਘਾਟੇ ਵਾਲਾ ਸੌਦਾ, ਤੇ ਇਸ ਕਰਕੇ ਇਸ ਨੂੰ ਬਚਾਉਣ ਦੀ ਲੋੜ ਆ। ਤੇ ਅੱਜ ਲੰਬੀ ਚੌੜੀ ਮੀਟਿੰਗ ਹੋਈ ਹੈ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ, ਔਰ ਇਸ ਕਰਕੇ ਉਹਨਾਂ ਨੇ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਹੈ। ਔਰ ਹੋ ਸਕਦਾ ਹੈ ਕਿ ਸੈਂਟਰ ਸਰਕਾਰ ਤੇ ਇਹ ਵੀ ਪ੍ਰੈਸ਼ਰ ਲਗਾਤਾਰ ਬਣਦਾ ਜਾ ਰਿਹਾ ਹੈਗਾ। ਔਰ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਜਿਹੜੇ ਖੇਤੀ ਕਾਨੂੰਨਾਂ ਵਿਰੁੱਧ ਸੰਘਰਸ਼ ਦੌਰਾਨ ਜਿਹੜੇ ਕਿਸਾਨ ਮਾਰੇ ਜਾ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦੇਣ ਦਾ ਵੀ ਐਲਾਨ ਕੀਤਾ ਹੈਗਾ। ਪਰ ਇਹ ਮਸਲਾ ਵੱਡਾ ਬਣਦਾ ਜਾ ਰਿਹਾ। ਜਿਹੜੀ ਅੱਜ ਸਵੇਰੇ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਾ ਕਿ ਮੀਟਿੰਗ ਤੋਂ ਬਾਅਦ ਕਿ ਖੇਤੀ ਕਾਨੂੰਨਾਂ ਉੱਤੇ ਪੈਦਾ ਹੋਈ ਪੇਚੀਦਾ ਸਥਿਤੀ ਦੇ ਛੇਤੀ ਹੱਲ ਕਰਨ ਲਈ ਉਹਨਾਂ ਨੇ ਫਿਰ ਆਪਣਾ ਪੱਖ ਦੁਹਰਾਇਆ। ਉਹਨਾਂ ਨੇ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਆ ਕਿ ਇਹ ਜਿਹੜੀ ਸਮੱਸਿਆ ਨੂੰ ਫੌਰੀ ਤੌਰ ਤੇ ਸੁਲਝਾਇਆ ਜਾਵੇ, ਰਾਹ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਮੌਜੂਦਾ ਹਾਲਾਤ ਨਾਲ ਜਿੱਥੇ ਸੂਬੇ ਦੇ ਅਰਥਚਾਰੇ ਉੱਪਰ ਮਾਰੂ ਅਸਰ ਪੈ ਰਿਹਾ, ਉੱਥੇ ਕੌਮੀ ਸੁਰੱਖਿਆ ਲਈ ਵੀ ਗੰਭੀਰ ਖਤਰਾ ਬਣਦਾ ਜਾ ਰਿਹਾ। ਉਹਨਾਂ ਇਹ ਵੀ ਕਿਹਾ ਕਿ ਅਪੀਲ ਕੀਤੀ ਕਿ ਭਾਰਤ ਸਰਕਾਰ ਕਿਸਾਨਾਂ ਦੇ ਸਰੋਕਾਰ ਸੁਲਝਾਉਣ ਨੂੰ ਯਕੀਨੀ ਬਣਾਏ। ਔਰ ਉਹਨਾਂ ਨੇ ਇਹ ਵੀ ਬਾਅਦ ਚ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਭਾਵੇਂ ਉਹ ਅਤੇ ਉਹਨਾਂ ਦੀ ਸਰਕਾਰ ਵਿਚੋਲਗੀ ਲਈ ਕਿਸੇ ਵੀ ਤਰ੍ਹਾਂ ਤੌਰ ਤੇ ਸ਼ਾਮਲ ਨਹੀਂ ਹੈ ਅਤੇ ਮਸਲੇ ਨੂੰ ਕੇਂਦਰ ਸਰਕਾਰ ਤੇ ਕਿਸਾਨਾਂ ਵੱਲੋਂ ਹੱਲ ਕੀਤਾ ਜਾਣਾ, ਪਰ ਇਸ ਦਾ ਛੇਤੀ ਹੱਲ ਪੰਜਾਬ ਅਤੇ ਮੁਲਕ ਦੋਨਾਂ ਦੇ ਹਿੱਤ ਵਿੱਚ ਹੈ ਤੇ ਘੱਟੋ ਘੱਟ ਸਮਰਥਨ ਮੁੱਲ ਨੂੰ ਸੁਰੱਖਿਅਤ ਬਣਾਉਣ ਅਤੇ ਮੰਡੀ ਪ੍ਰਣਾਲੀ ਦੇ ਆਧਾਰਿਤ APMC ਨੂੰ ਜਾਰੀ ਰੱਖਣ ਦੀ ਲੋੜ ਤੇ ਉਹਨਾਂ ਨੇ ਜ਼ੋਰ ਦਿੱਤਾ ਹੈਗਾ। ਔਰ ਇਹਨਾਂ ਕਿਹਾ ਕਿ ਮਸਲੇ ਦਾ ਹੱਲ ਛੇਤੀ ਹੀ ਲੱਭਣਾ ਪਏਗਾ। ਔਰ ਉਹਨਾਂ ਕਿਹਾ ਕਿ ਉਹ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲਣ ਲਈ ਆਏ ਸਨ ਤਾਂ ਕਿ ਕਿਸਾਨਾਂ ਤੇ ਕੇਂਦਰ ਸਰਕਾਰ ਦਰਮਿਆਨ ਪੈਦਾ ਹੋਈ ਪੇਚੀਦਗੀ ਦੇ ਨਾਲ ਨਾਲ ਕਿਸਾਨ ਭਾਈਚਾਰੇ ਤੇ ਖੇਤੀ ਸੈਕਟਰ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ ਪੰਜਾਬ ਦੇ ਪੱਖ ਨੂੰ ਮੁੜ ਰੱਖਿਆ ਜਾ ਸਕੇ। ਇਹ ਜਿਹੜੀ ਲੰਬੀ ਮੀਟਿੰਗ ਹੋਈ ਆ ਅਮਿਤ ਸ਼ਾਹ ਔਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਔਰ ਖੇਤੀਬਾੜੀ ਕਾਨੂੰਨਾਂ ਲੈ ਕੇ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦਾ, ਦੇਸ਼ ਦੇ ਕਿਸਾਨਾਂ ਦਾ ਲਗਾਤਾਰ ਸਰਕਾਰ ਵੱਲੋਂ ਪੱਖ ਪੂਰਿਆ ਜਾ ਰਿਹਾ, ਕਿਉਂਕਿ ਪੰਜਾਬ ਦੀ ਪਹਿਚਾਣ ਹੋਵੇ ਜਾਂ ਦੇਸ਼ ਦੀ ਪਹਿਚਾਣ ਹੋਵੇ, ਉਹ ਸਿਰਫ ਨਿਰੋਲ ਰੂਪ ਵਿੱਚ ਖੇਤੀ ਦੇ ਤੌਰ ਤੇ ਪੰਜਾਬ ਦੀ ਜਾਂ ਦੇਸ਼ ਦੀ ਪਹਿਚਾਣ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਸੈਂਟਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਤੇ ਵੀ ਟਿੱਪਣੀਆਂ ਕੀਤੀਆਂ ਨੇ। ਉਹਨਾਂ ਕਿਹਾ ਕਿ ਚੰਗਾ ਹੁੰਦਾ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਾਕੀ ਮੁੱਖ ਮੰਤਰੀਆਂ ਨੂੰ ਵੀ ਨਾਲ ਲੈ ਕੇ ਚੱਲਦੇ। ਇਹ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਇਹ ਗੱਲ ਕੀਤੀ ਗਈ ਆ। ਸੂਬਾ ਪ੍ਰਧਾਨ ਅਤੇ ਲੋਕ ਸਭਾ ਮੈਂਬਰ ਭਗਵੰਤ ਮਾਨ ਨੇ ਵੀ ਟਿੱਪਣੀਆਂ ਕੀਤੀਆਂ ਨੇ। ਪਰ ਕੁੱਲ ਮਿਲਾ ਕੇ ਇਹ ਕਿਹਾ ਜਾ ਰਿਹਾ ਕਿ ਸਰਕਾਰ, ਸੈਂਟਰ ਸਰਕਾਰ ਲਗਾਤਾਰ ਇਸ ਮਸਲੇ ਨੂੰ ਲੈ ਕੇ ਹੁਣ ਤੱਕ ਸੰਜੀਦਗੀ ਨਹੀਂ ਦਿਖਾ ਰਹੀ। ਪਰ ਨਾਲ ਦੀ ਨਾਲ ਇਹ ਜ਼ਰੂਰ ਹੈ ਕਿ ਜਿਹੜਾ ਆਰਐਸਐਸ ਦਾ ਜਿਹੜਾ ਕਿਸਾਨੀ ਵਿੰਗ ਆ, ਭਾਰਤੀ ਕਿਸਾਨ ਸੰਘ, ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਸਾਬਕਾ ਮੰਤਰੀ ਭਾਰਤੀ ਜਨਤਾ ਪਾਰਟੀ ਤੋਂ ਸੁਰਜੀਤ ਕੁਮਾਰ ਜਿਆਣੀ ਜਾਂ ਹੁਣ ਸਾਬਕਾ ਸਿਹਤ ਮੰਤਰੀ ਲక్ష్ਮੀਕਾਂਤ ਚਾਵਲਾ, ਜਿਹੜੀਆਂ ਉਹਨਾਂ ਦੀਆਂ ਆਪਣੀ ਪਾਰਟੀ ਤੇ ਆਪਣੀ ਸਰਕਾਰ ਤੇ ਟਿੱਪਣੀਆਂ ਕੀਤੀਆਂ ਨੇ, ਉਹ ਜਿਹੜੀਆਂ ਟਿੱਪਣੀਆਂ ਕੀਤੀਆਂ ਹੈਗੀਆਂ ਨਾ, ਉਹਨਾਂ ਟਿੱਪਣੀਆਂ ਦੇ ਨਾਲ ਉਹਨਾਂ ਲੀਡਰਾਂ ਨੂੰ ਅੱਗੇ ਲਾ ਕੇ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਮਾਹੌਲ ਬਣਾ ਲਿਆ। ਇਸੇ ਕਰਕੇ ਚੌਥੀ ਮੀਟਿੰਗ ਹੋਈ ਆ। ਇਸ ਮੀਟਿੰਗ 'ਚ ਕੀ ਨਿਕਲਦਾ? ਕਿ ਸੈਂਟਰ ਸਰਕਾਰ ਝੁਕੇਗੀ? ਕਿਉਂਕਿ ਕਿਸਾਨਾਂ ਨੇ ਕਿਹਾ ਕਿ ਉਹ ਦਿੱਲੀਓਂ ਤਾਂ ਹੀ ਵਾਪਸ ਮੁੜਨਗੇ ਜੇ ਬਿੱਲ ਵਾਪਸ ਹੋਣਗੇ। ਹੁਣ ਸੈਂਟਰ ਸਰਕਾਰ ਨੇ ਦੇਖਣਾ ਹੈਗਾ ਕਿ ਦੇਸ਼ ਦਾ ਅੰਨਦਾਤਾ, ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਤੁਸੀਂ ਉਹਨਾਂ ਨੂੰ ਦਿੱਲੀ ਦੀਆਂ ਸੜਕਾਂ ਤੇ ਕਿੰਨੇ ਸਮੇਂ ਚਿਰ ਲਈ ਰੋਲਦੇ ਹੋ, ਕਿੰਨੇ ਉਹਨਾਂ ਤੇ ਡਾਂਗਾਂ ਵਰਾਓਗੇ, ਕਿੰਨੇ ਉਹਨਾਂ ਤੇ ਅੱਥਰੂ ਗੋਲੇ ਛੱਡੋਗੇ ਤੇ ਕਿੰਨੇ ਉਹਨਾਂ ਨੂੰ ਜ਼ਖਮੀ ਕਰੋਗੇ? ਕਿਉਂਕਿ ਖੇਤਾਂ ਦੇ ਵਿੱਚ ਕਿਸਾਨ ਮਰਦਾ ਤੇ ਸਰਹੱਦ ਤੇ ਕਿਸਾਨਾਂ ਦੇ ਪੁੱਤ। ਇਹ ਸੈਂਟਰ ਸਰਕਾਰ ਨੇ ਦੇਖਣਾ। ਤੁਸੀਂ ਬਣੇ ਰਹੋ ANB News ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।